ਮਾਨ ਸਾਹਿਬ ਬਾਈ ਸਾਡਾ ਮੇਰਾ ਅਧਿਆਪਕ ਮਹਿਕਮਾ, ਸਤਿਕਾਰਯੋਗ ਭੈਣ ਸਤਵਿੰਦਰ ਸਿੰਘ, ਉਹਨਾਂ ਵੱਲੋਂ ਬਹੁਤ ਸਾਰਾ ਮਾਣ ਸਤਿਕਾਰ, thank you. ਫਰਮਾਇਸ਼ ਮੇਰਾ ਆਪਣੇ ਰਿਕਾਰਡ ਕੀਤਾ, ਜਿੰਨਾ ਵੀ ਯਾਦ ਆ ਗਿਆ ਗਾ ਦਿੰਦਾ। ਕੀ ਦੁੱਖ ਧੀਆਂ ਦੇ ਮੇਰੀ ਕੈਸਟ ਆਈ ਸੀ, ਉਸੇ ਕੈਸਟ ਦੀ ਗੀਤ ਦੀ ਫਰਮਾਇਸ਼ ਹੈ। ਕੀ ਦੁੱਖ ਧੀਆਂ ਦੇ, ਜਿੰਨਾ ਯਾਦ ਆ ਗਿਆ ਗਾ ਦਿੰਦਾ। ਹੋ ਧੀਆਂ ਦੇ ਦੁੱਖ ਡਾਢੇ ਵੇ ਲੋਕਾਂ, ਦੁੱਖ ਨਾ ਐਡਾ ਕੋਈ। ਧੀ ਤੇ ਤਿਤਲੀ ਲੋਕੀ ਕਹਿੰਦੇ, ਓ ਦੇਖੀ ਨਾ ਜਾਵੇ ਮੋਈ। ਧੀਆਂ ਵਾਲੇ ਜਾਣਦੇ ਨੇ ਧੀਆਂ ਦੇ ਕੀ ਦੁੱਖ ਹੁੰਦੇ, ਧੀਆਂ ਵਾਲੇ ਜਾਣਦੇ ਨੇ ਧੀਆਂ ਦੇ ਕੀ ਦੁੱਖ ਹੁੰਦੇ, ਇਹ ਗੱਲ ਮੰਨਦਾ ਜਹਾਨ। ਸੱਜਰੀ ਵਿਆਹੀ ਧੀ ਦਾ ਹੋ ਜਾਵੇ ਤਲਾਕ ਜਦੋਂ, ਔਖਾ ਪਿਓ ਨੂੰ ਚੁੱਕਣਾ ਸਮਾਨ, ਔਖਾ ਪਿਓ ਨੂੰ ਚੁੱਕਣਾ ਸਮਾਨ। ਧੀਆਂ ਵਾਲੇ ਜਾਣਦੇ ਨੇ ਧੀਆਂ ਦੇ ਕੀ ਦੁੱਖ ਹੁੰਦੇ। ਫੂਹੀ ਫੂਹੀ ਜੋੜ ਕੇ ਪਿਓ ਬਾਹਰ ਜੋ ਉਠਾਉਂਦਾ ਧੀ ਨੂੰ, ਕਹਿੰਦਾ ਬਸ ਛਾਲ ਸੀ ਅਖੀਰ ਦੀ। ਫੂਹੀ ਫੂਹੀ ਜੋੜ ਕੇ ਪਿਓ ਬਾਹਰ ਜੋ ਉਠਾਉਂਦਾ ਧੀ ਨੂੰ, ਕਹਿੰਦਾ ਬਸ ਛਾਲ ਸੀ ਅਖੀਰ ਦੀ। ਸਿਰੋਂ ਭਾਰ ਲਾਹ ਕੇ ਅਜੇ ਸਾਹ ਵੀ ਨਹੀਂ ਸੀ ਲਿਆ ਹੁੰਦਾ, ਧੀ ਦੀ ਚਿੱਠੀ ਕਾਲਜੇ ਨੂੰ ਚੀਰਦੀ। ਬਾਪੂ ਤੰਗ ਕਰਦੇ ਨੇ ਤੇਰੇ ਜੋ ਸਹੇੜੇ, ਓਏ ਬਾਪੂ ਤੰਗ ਕਰਦੇ ਨੇ ਤੇਰੇ ਜੋ ਸਹੇੜੇ, ਪਹਿਲਾਂ ਕਹਿੰਦੇ ਸੀ ਚਾਹੀਦਾ ਧੀ ਦਾ ਦਾਨ। ਸੱਜਰੀ ਵਿਆਹੀ ਧੀ ਦਾ ਹੋ ਜਾਵੇ ਤਲਾਕ ਜਦੋਂ, ਔਖਾ ਪਿਓ ਨੂੰ ਚੁੱਕਣਾ ਸਮਾਨ, ਔਖਾ ਪਿਓ ਨੂੰ ਚੁੱਕਣਾ ਸਮਾਨ। ਉਹ ਧੀਆਂ ਵਾਲੇ ਜਾਣਦੇ ਨੇ ਧੀਆਂ ਦੇ ਕੀ ਦੁੱਖ ਹੁੰਦੇ। ਆਖਰ ਨੂੰ ਦੁਖੀ ਹੋ ਕੇ ਪਿਓ ਦੇ ਪੱਲੇ ਪੈਂਦੇ ਬਸ ਹੋ ਕੇ ਗੌਤੇ ਹਵਾ ਨੇ। ਥੋੜਾ ਵਿਸਰ ਗਿਆ। ਉਹ ਰਹਿਣੇ ਨੀ ਸਮਾਜ ਵਿੱਚ ਚਾਹੀਦੇ ਅਜਿਹੇ ਬੰਦੇ, ਭੁੱਲ ਜਾਂਦੇ ਲਈਆਂ ਹੋਈਆਂ ਲਾਵਾਂ ਨੇ। ਰਹਿਣੇ ਨੀ ਸਮਾਜ ਵਿੱਚ ਚਾਹੀਦੇ ਅਜਿਹੇ ਬੰਦੇ, ਭੁੱਲ ਜਾਂਦੇ ਲਈਆਂ ਹੋਈਆਂ ਲਾਵਾਂ ਨੇ। ਸਿਮਰਜੀਤ ਧੀ ਦੇ ਦੁੱਖ ਨਾਲੋਂ ਨਹੀਂ ਕੋਈ ਬੁਰਾ, ਸਿਮਰਜੀਤ ਧੀ ਦੇ ਦੁੱਖ ਨਾਲੋਂ ਨਹੀਂ ਕੋਈ ਬੁਰਾ, ਬੰਦਾ ਹੋ ਜੇ ਝੁੱਕ ਕੇ ਕਮਾ। ਸੱਜਰੀ ਵਿਆਹੀ ਧੀ ਦਾ ਹੋ ਜਾਵੇ ਤਲਾਕ ਜਦੋਂ, ਔਖਾ ਪਿਓ ਨੂੰ ਚੁੱਕਣਾ ਸਮਾਨ, ਔਖਾ ਪਿਓ ਨੂੰ ਚੁੱਕਣਾ ਸਮਾਨ। ਧੀਆਂ ਵਾਲੇ ਜਾਣਦੇ ਨੇ ਧੀਆਂ ਦੇ ਕੀ ਦੁੱਖ ਹੁੰਦੇ। ਕਿਉਂਕਿ ਇਸ ਕੈਸਟ ਨੂੰ ਆਈ ਨੂੰ ਮੇਰਾ ਖਿਆਲ ਹੈ ਤੀਹ ਕੁ ਸਾਲ ਹੋ ਗਏ। ਤੀਹ ਸਾਲਾਂ ਬਾਅਦ ਅੱਜ ਸ਼ਾਇਦ ਦੂਜੀ ਤੀਜੀ ਵਾਰ ਗਾ ਰਿਹਾ ਮੈਂ। ਉਹ ਰਹਿ ਵਾਲੇ ਆਖਿਰ ਨੂੰ ਦੁਖੀ ਹੋ ਕੇ ਪਿਓ ਦੇ ਪੱਲੇ ਪੈਂਦੇ ਬਸ ਹੋ ਗਏ ਤੇ ਹਵਾ ਨੇ। ਰਹਿਣੇ ਨੀ ਸਮਾਜ ਵਿੱਚ ਚਾਹੀਦੇ ਅਜਿਹੇ ਬੰਦੇ, ਭੁੱਲ ਜਾਂਦੇ ਲਈਆਂ ਹੋਈਆਂ ਲਾਵਾਂ ਨੇ। ਰਹਿਣੇ ਨੀ ਸਮਾਜ ਵਿੱਚ ਚਾਹੀਦੇ ਅਜਿਹੇ ਬੰਦੇ, ਭੁੱਲ ਜਾਂਦੇ ਲਈਆਂ ਹੋਈਆਂ ਲਾਵਾਂ ਨੇ। ਉਹ ਸਿਮਰਜੀਤ ਧੀ ਦੇ ਦੁੱਖ ਨਾਲੋਂ ਨਹੀਂ ਕੋਈ ਬੁਰਾ, ਸਿਮਰਜੀਤ ਧੀ ਦੇ ਦੁੱਖ ਨਾਲੋਂ ਨਹੀਂ ਕੋਈ ਬੁਰਾ, ਬੰਦਾ ਹੋ ਜੇ ਝੁੱਕ ਕੇ ਕਮਾ।
ਸੱਜਰੀ ਵਿਆਹੀ ਧੀ ਦਾ ਹੋ ਜਾਵੇ ਤਲਾਕ, ਪਿਓ ਨੂੰ ਔਖਾ ਹੁੰਦਾ ਚੱਕਣਾ ਸਮਾਨ।
ਉਹ ਧੀਆਂ ਵਾਲੇ ਜਾਣਦੇ ਨੇ ਧੀਆਂ ਦੇ ਕੀ ਦੁੱਖ ਧੀਆਂ ਵਾਲੇ ਜਾਣਦੇ ਨੇ
ਹੁੰਦੇ, ਧੀਆਂ ਦੇ ਕੀ ਦੁੱਖ ਹੁੰਦੇ,
ਧੀਆਂ ਵਾਲੇ ਜਾਣਦੇ ਨੇ ਧੀਆਂ ਦੇ ਕੀ ਦੁੱਖ ਹੁੰਦੇ।
Thank you, ਕਿਉਂਕਿ ਕਾਫੀ ਚਿਰਾਂ ਬਾਅਦ ਗਿਆ ਸੀ, ਵਿੱਚੋਂ ਥੋੜਾ ਜਿਹਾ ਵਿਸਰ ਗਿਆ ਸੀ। ਬਹੁਤ ਮਿਹਰਬਾਨੀ, thank you. ਭੈਣਾਂ ਨੇ ਬਹੁਤ ਸਾਰਾ ਮਾਣ ਭੇਜਿਆ, ਸਤਿਕਾਰ ਭੇਜਿਆ, ਧੰਨਵਾਦ।
ਤਾੜੀ ਮਾਰ ਲਓ ਵੀਰੇ ਆਪਣੇ ਆਪਣੇ ਨਾਂ ਦੀ ਇੱਕ ਵਾਰੀ। ਸਮਝ ਆ ਰਹੀ ਹੈ ਕੱਲੀ ਕੱਲੀ ਗੱਲ ਦੀ? ਤੇ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਜੀ ਗਾਇਕ ਬਿੱਟੂ ਸੈਦੋਵਾਲੀਆ, ਮਾਸਟਰ ਬਲਵਿੰਦਰ ਮਾਨ, ਮੇਲਾ ਪ੍ਰਬੰਧਕ ਕਮੇਟੀ ਦਾ, ਜਿਨ੍ਹਾਂ ਵੱਲੋਂ ਬਹੁਤ ਸਾਰਾ ਪਿਆਰ ਸਤਿਕਾਰ ਪਹੁੰਚਿਆ ਸਾਡੀ ਟੀਮ ਨੂੰ, ਮੈਂ ਤਹਿ ਦਿਲੋਂ ਸ਼ੁਕਰਗੁਜ਼ਾਰ ਹਾਂ। ਐ ਗੱਦੀ ਨਸ਼ੀਨ ਬਾਬਾ ਕਿਸ਼ਨ ਜੀ, ਉਹਨਾਂ ਦਾ ਵੀ ਤਹਿ ਦਿਲੋਂ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਬਹੁਤ ਹੀ ਖੂਬਸੂਰਤ ਰੱਬ ਵਰਗੀਆਂ ਰੂਹਾਂ ਦੇ ਦਰਸ਼ਨ ਕਰਨ ਦਾ ਮਾਣ ਬਖਸ਼ਿਆ। ਐ ਤਾੜੀ ਆਪਣੇ ਲਈ ਹੁੰਦੀ ਹੈ ਵੀਰੇ, ਥੋੜੀ ਥੋੜੀ ਹਵਾ ਆ ਜਾਂਦੀ ਹੈ। ਬਾਬਾ ਰਾਮਦੇਵ ਕਹਿੰਦਾ ਬੰਦਾ ਤਾੜੀਆਂ ਨਾਲ ਕਦੇ ਵੀ ਬੁੜਾ ਨਹੀਂ ਹੋਇਆ। ਆਪਾਂ ਬੁੜੇ ਨਹੀਂ ਹੋਣਾ, ਐਕਟਿਵ ਰਹਿਣਾ, ਥੋੜਾ ਥੋੜਾ ਆਨੰਦ ਮਾਣਦੇ ਰਹਿਣਾ ਹੈ। Kaura Sidhu Musical ਉਹਨਾਂ ਵੱਲੋਂ ਵੀ ਬਹੁਤ ਸਾਰਾ ਆਸ਼ੀਰਵਾਦ, ਬਹੁਤ ਸਾਰਾ ਮਾਣ ਪਹੁੰਚਿਆ। ਸਾਡੇ ਬਾਪੂ ਜੀ ਜਸਵੰਤ ਬੋਪਾਰਾਏ ਜੀ, ਗੀਤਾ ਦਿਆਲਪੁਰੀਆ ਜੀ, ਉਹਨਾਂ ਵੱਲੋਂ ਵੀ ਬਹੁਤ ਸਾਰਾ ਆਸ਼ੀਰਵਾਦ। ਹਾਂ, ਨਾਮ ਮੈਨੂੰ ਦੱਸ ਕੇ ਨਹੀਂ ਗਏ। ਇਧਰੋਂ ਸਾਡੇ ਕਾਲੀ ਪੱਗ ਵਾਲੇ ਬਾਈ ਜੀ, ਉਹ ਵੀ ਦੱਸ ਨਾਮ, ਕਾਫੀ ਸਾਰਾ ਪਿਆਰ ਬਾਸਰ ਮਾਨ ਦੇ ਕੇ ਗਏ, ਉਹਨਾਂ ਦਾ ਵੀ ਤਹਿ ਦਿਲੋਂ ਸ਼ੁਕਰਗੁਜ਼ਾਰ ਹੈ। ਜੇ ਕਿਸੇ ਵੀਰ ਦਾ ਨਾਮ ਰਹਿ ਗਿਆ ਹੋਵੇ ਤਾਂ ਗੁੱਸਾ ਜਮਾ ਨਾ ਕਰਿਓ, ਰੁਪਿਆ ਪੰਜ ਸੌ ਹੀ ਆਉਣ ਦਿਓ। ਤੇ ਸਾਡੇ ਗੀਤਕਾਰ ਮਾਣੂਕੇ ਵਾਲੇ, ਉਹਨਾਂ ਦਾ ਵੀ ਬਹੁਤ ਸਾਰਾ ਧੰਨਵਾਦ ਕਰਦੇ ਹਾਂ ਜੀ, thank you. ਸੱਤਾ ਛੱਤਾ ਛੱਤਾ ਜੀ, ਸੱਤਾ ਸੱਤਾ ਮਾਣੂ ਸੱਤੇ ਪੇ ਸੱਤਾ, ਬਹੁਤ ਸਾਰਾ ਫਿਰ ਬੜੇ ਗਾਣੇ ਸੁਣਿਆ ਜੀ ਬਈ, ਅੱਜ ਮਿਲ ਕੇ ਬੜਾ ਬਾਗੋ ਬਾਗ ਹੋ ਗਿਆ ਦਿਲ। ਧੰਨਵਾਦ, thank you. ਆਓ ਫਿਰ ਜ਼ਿਆਦਾ ਸਮਾਂ ਨਾ ਲਈਏ ਤਾਂ ਉਹੀ
ਸੈਂਡੀ
ਐਸਾ ਪੰਜਾਬ ਪੁਲਿਸ ਦੀ
ਆ ਡਾਇਰੀਆਂ ਦੇ
ਦੇਣਾ ਜੀ। ਬਹੁਤ ਸਾਰਾ ਆਸ਼ੀਰਵਾਦ ਸਾਡੇ ਛੋਟੇ ਵੀਰ ਵੱਲੋਂ ਪਹੁੰਚਿਆ, ਮੈਂ ਉਹਨਾਂ ਦਾ ਵੀ ਤਹਿ ਦਿਲੋਂ ਧੰਨਵਾਦ ਕਰਦਾ ਵੀਰੇ। ਪ੍ਰਮਾਤਮਾ ਜਿਹੜੇ ਖਜ਼ਾਨੇ ਚੋਂ ਮਾਇਆ ਪਹੁੰਚ ਰਹੀ ਹੈ, ਖਜ਼ਾਨੇ ਮਾਲਕ ਉਸੇ ਤਰ੍ਹਾਂ ਭਰਪੂਰ ਰੱਖੇ। ਪਰ ਮੈਂ ਹਮੇਸ਼ਾ ਕਹਿੰਦਾ ਹੁੰਦਾ ਵੀਰੇ, ਨੋਟਾਂ ਨਾਲ ਬੰਦੇ ਦੇ ਚਿਹਰੇ ਤੇ ਰੌਣਕ ਆਉਂਦੀ ਹੈ। ਕਹਿੰਦੇ ਰੰਗ ਪੈਸੇ ਦੇ ਡਾਢੇ ਕਈ ਕਿਰਦਾਰ ਬਦਲ ਜਾਂਦੇ, ਤੇ ਐਸੀ ਖੇਡੇ ਖੇਡ ਜੁੰਡੀ ਦੇ ਯਾਰ ਬਦਲ ਜਾਂਦੇ, ਤੇ ਕੱਜ ਲੈਂਦੀ ਹੈ ਦੌਲਤ ਪੜਦੇ ਚੰਗੇ ਮੰਦੇ ਦੇ, ਜੇ ਹੋਵੇ ਕੋਲੇ ਪੈਸਾ ਤਾਂ ਮੂੰਹ ਤੇ ਰੌਣਕ ਬੰਦੇ ਦੇ, ਜੇ ਹੋਵੇ ਕੋਲੇ ਪੈਸਾ ਤਾਂ ਮੂੰਹ ਤੇ ਰੌਣਕ ਬੰਦੇ ਦੇ। ਆਓ ਫਿਰ ਉਹੀ ਵਰਲਡ ਫੇਮਸ ਆਵਾਜ਼, one and only Mister Balveer Chotiya, Jasmeen Chotiya ji.